ਆ ਸੈਲਰ ਤੋਂ ਫਰਮ ਸੈਲਰ ਸਿੱਧਾ ਕਰਦਾ ਪਿਛਾ ਮਾ ਕਰੇ ਫੋਟੋ ਲਾ ਲਾ ਛੱਡੋ ਲਓ ਜੀ ਚਲੋ ਕੰਮ ਕਰਾਂ ਮਾਰਾਂ ਇੱਕ ਮਿੰਟ ਭਾਜੀ ਪਿੱਛੇ ਆ ਜਾਓ ਬੋਲੇ ਇਸ ਹੋਰ ਦੇ ਹਾਸ ਰਸਰੀਆ ਕਾਲ ਮੁੰਮੋਹਨ ਚੇਤਰ ਉਹਨਾਂ ਅਮਰ ਸਾਹਿਬ ਮੁੰਮੋਹਨ ਤੁਸੀਂ ਕਰਾਦਾ ਤੁਸੀਂ ਕਰਾਦਾ ਆਪਾਂ

ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਿੱਖ ਪੰਥ ਦੇ ਮਹਾਨ ਵਿਦਵਾਨ ਭਾਈ ਕਾਨ ਸਿੰਘ ਜੀ ਨਾਬਾ ਜਿਨ੍ਹਾਂ ਦਾ ਮਹਾਨ ਕੋਸ਼ ਜਿਹੜਾ ਜੀ ਦੁਨੀਆ ਭਰ ਦੇ ਵਿੱਚ ਪ੍ਰਸਿੱਧ ਹੈ ਅੱਜ ਉਹਨਾਂ ਦਾ 164ਵਾਂ ਜਨਮ ਦਿਹਾੜਾ ਜੀ ਰੋਟੀ ਵਾਲੇ ਪੁਲ ਨਾਬਾ ਵੀ ਕਿ ਉਹਨਾਂ ਦਾ ਸਟੈਚੂ ਲੱਗਿਆ ਇੱਥੇ ਅਸੀਂ ਮਨਾਇਆ ਜੀ ਔਰ ਫੁੱਲਾਂ ਦੇ ਹਾਰ ਪਾਏ ਨੇ ਵਰਕਾ ਕੀਤੀ ਹੈ ਉਹਨਾਂ ਦੇ ਪਰਪੋਤਾ ਸਾਹਿਬ ਮੇਜਰ ਸਾਹਿਬ ਉਹ ਵੀ ਇੱਥੇ ਹਾਜ਼ਰ ਨੇ ਔਰ ਇਹਨਾਂ ਦਾ ਸਨਮਾਨ ਕੀਤਾ ਜੀ ਬਹੁਤ ਵੱਡੀ ਗੱਲ ਹੈ ਕਿ ਭਾਈ ਕਾਨ ਸਿੰਘ ਨਾਭਾ ਹਰਾਂ ਦਾ ਲਿਖਿਆ ਮਹਾਨ ਕੋਸ਼ ਜਿਹੜਾ ਜੀ ਉਹਦੇ ਵਿੱਚ ਦੁਨੀਆ ਦੇ ਕਿਸੇ ਵੀ ਸ਼ਬਦ ਆ ਅਗਰ ਤੁਸੀਂ ਅਰਥ ਸਮਝਣਾ ਚਾਹੁੰਦੇ ਹੋ ਤਾਂ ਉਹਦੇ ਵਿੱਚ ਦਰਜ ਹੈ ਜੀ ਔਰ ਨਾਭੇ ਲਈ ਵੀ ਬਹੁਤ ਮਾਣ ਵਾਲੀ ਗੱਲ ਰਹੀ ਹੈ ਇਸੇ ਕਰਕੇ ਨਾਭਾ ਰਿਆਸਤ ਜਿਹੜੀ ਹੈ ਚਾਹੇ ਮਹਾਰਾਜਾ ਹੀਰਾ ਸਿੰਘ ਜੀ ਦੀ ਗੱਲ ਕਰੀਏ ਭਾਈ ਕਾਨ ਸਿੰਘ ਨਾਭਾ ਜੀ ਹਰਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ ਮਹਾਰਾਜਾ ਰਬਦਮਨ ਸਿੰਘ ਜੀ ਹਰਾਂ ਨੂੰ ਸਿੱਖਤ ਕਰਨ ਦੇ ਬਾਰੇ ਸਿੱਖੀ ਨਾਲ ਜੋੜਨਾ ਉਹਨਾਂ ਨੂੰ ਇਹ ਜਿਹੜਾ ਭਾਈ ਕਾਨ ਸਿੰਘ ਨਾਬਾ ਦਾ ਵੱਡਾ ਯੋਗਦਾਨ ਰਿਹਾ ਤੇ ਜਿਦੇ ਕਰਕੇ ਨਾਬਾ ਸ਼ਹਿਰ ਨਾਬਾ रियासत ਜਿਹੜੀ ਹੈ ਇਹ ਦੁਨੀਆ ਭਰ ਦੇ ਵਿੱਚ ਜਾਣੀ ਜਾਂਦੀ ਹੈ ਸੋ ਅੱਜ ਬਹੁਤ ਖੁਸ਼ੀ ਆ ਮੁਬਾਰਕਬਾਦ ਉਹਨਾਂ ਦੀ ਰੂਹ ਨੂੰ ਹਮੇਸ਼ਾ ਸਕੂਨ ਮਿਲੇ ਉਹਨਾਂ ਦੇ ਪਰਿਵਾਰ ਮੇਜ ਸਾਹਿਬ ਹਮੇਸ਼ਾ ਚੜ੍ਹਦੀ ਕਲਾ 'ਚ ਰਹਿਣ ਔਰ ਨਾਬਾ रियासत ਦੇ ਸਾਰੇ ਲੋਕਾਂ ਨੂੰ ਨਾਬਾ ਸ਼ਹਿਰ ਦੇ ਪੰਜਾਬ ਦੇ ਦੁਨੀਆ ਭਰ ਦੇ ਜਿਹੜੇ ਭਾਈ ਕਾਨ ਸਿੰਘ ਨਾਬਾ ਜੀ ਨੂੰ ਪਿਆਰ ਕਰਦੇ ਆ ਉਹਨਾਂ ਨੂੰ ਸਾਰਿਆਂ ਨੂੰ ਉਹਨਾਂ ਦੇ ਜਨਮ ਦਿਨ ਦੀ ਬਹੁਤ-ਬਹੁਤ ਮੁਬਾਰਕਬਾਦ ਜਬ ਵੀ ਉਹਨਾਂ ਦੇ ਸੀਬੀਸੀ ਤੇ ਫਰਚਾ ਦਰਜ ਹੋਇਆ ਜੋ ਦਿਮਨ ਚੁਦ ਦੇ ਉਸ ਨੋਟਾ ਦੇਖੋ ਬੜੀ ਮੰਦ ਭਾਗੀ ਗੱਲ ਹੈ ਜੀ ਪਿਛਲੀਆਂ ਸਰਕਾਰਾਂ ਦੇ ਟਾਈਮ 'ਤੇ ਦੀ ਇਨਵੈਸਟੀਗੇਸ਼ਨ ਚੱਲ ਰਹੀ ਸੀਗੀ ਔਰ ਉਹਦੇ ਵਿੱਚ ਇਹ ਜਿਹੜਾ ਜੀ ਫੈਸਲਾ ਹੋਇਆ ਸੀ ਕਿ ਜਿਹੜੇ ਵੀ ਜਿਹਦੇ ਵਿੱਚ ਗੁਰਬਾਣੀ ਦਰਜ ਹੋਵੇ ਵਿਰਧ ਸ੍ਰੂਪ ਹੋ ਜਾਂਦੇ ਆ ਉਹਨਾਂ ਨੂੰ ਜਿਹੜਾ ਜੀ ਅਗਨੀ ਭੇਂਟ ਕੀਤਾ ਜਾਂਦਾ ਪਰ ਅਗਨੀ ਭੇਂਟ ਨਾ ਕਰਕੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਉਹਨਾਂ ਨੂੰ ਮਿੱਟੀ 'ਚ ਦਬਾਇਆ ਗਿਆ ਜੀ ਬੇਸ਼ੱਕ ਉਹਨਾਂ ਨੂੰ ਕੱਢ ਲਏ ਗਏ ਨੇ ਤੇ ਉਹ ਬਹੁਤ ਮਤਲਬ ਨਿੰਦਣਯੋਗ ਗੱਲ ਹੈ ਜਿੱਦਾਂ ਨਹੀਂ ਸੀ ਹੋਣਾ ਚਾਹੀਦਾ ਪ੍ਰੋਪਰ ਵਿਧੀ ਅਨੁਸਾਰ ਜੋ ਵੀ ਸਿੱਖ ਧਰਮ ਦੇ ਮੁਤਾਬਕ ਹੈ ਜੀ ਅਗਨੀ ਭੇਂਟ ਜਿਹੜਾ ਹੋਣਾ ਚਾਹੀਦਾ ਸੀਗਾ ਔਰ ਬੇਸ਼ੱਕ ਜਿਹੜੇ ਕੁਝ ਲੋਕ ਇਨਵੋਲਵ ਸੀਗੇ ਉਹਨਾਂ ਖਿਲਾਫ ਐਫ ਆਈ ਆਰ ਵੀ ਦਰਜ ਹੋਈ ਹੈ ਪਰ ਪਾਈਕਾਨ ਸਿੰਘ ਨਾਪਾ ਦੀ ਲਿਖਤ ਜਿਹੜੀ ਹੈ ਮਹਾਨ ਕੋਸ਼ੋ ਦੇ ਵਿੱਚ ਛੇੜਛਾੜ ਕਰਨਾ ਹੀ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਗੁਨਾਹ ਹੈ ਸੋ ਉਹ ਉਹਦੀ ਜਿਹੜੀ ਹੈ ਪ੍ਰੋਪਰ ਹੁਣ ਪ੍ਰੋਸੈਸ ਕਾਨੂੰਨ ਮੁਤਾਬਕ ਚੱਲੇਗਾ ਤੇ ਉਹ ਜੋ ਵੀ ਕਾਨੂੰਨ ਮੁਤਾਬਕ ਗੱਲਬਾਤ ਹੋਏਗੀ ਉਹਗੇ ਬਤੇਗੇ ਵੀ ਸੀ ਤਾਂ ਉਹ ਤਾਂ ਪੜੇ ਲਿਖੇ ਹੁੰਦੇ ਨੇ ਵੀ ਸੀ ਦਾ ਹੋਰ ਯੂਨੀਵਰਸਿਟੀ ਦਾ ਵੱਡਾ ਉਦਾਰਨ ਵਾਲੇ ਲੋਕ ਸਾਰਾ ਕੁਝ ਪਤਾ ਹੋਣ ਦੇ ਬਾਵਜੂਦ ਵੀ ਐਸਾ ਤੁਹਾਨੂੰ ਮੈਂ ਉਹੀ ਤਾਂ ਕਹਿ ਕਹਟਾਂ ਕਿ ਬਹੁਤ ਮੰਦ ਭਾਗੀ ਗੱਲ ਹੈ ਜੀ ਜੇ ਅਸੀਂ ਸੁਚੇਤ ਲੋਕ ਜਿਹੜੇ ਅਸੀਂ ਯੂਨੀਵਰਸਿਟੀ ਨੂੰ ਹੈਡ ਕਰਦੇ ਆ ਜਾਂ ਪੜੇ ਲਿਖਿਆ ਅਗਰ ਅਸੀਂ ਏਡੀ ਵੱਡੀ ਜਿਹੜੀ ਗੁਸਤਾਖੀ ਕਰਾਂਗੇ ਸਿੱਖ ਮਰਿਆਦਾ ਤਹਿਤ ਜਦੋਂ ਵੀ ਕੋਈ ਵੀ ਸਰੂਪ ਜਿਹਦੇ ਵਿੱਚ ਮਹਾਰਾਜ ਦੀ ਦੀ ਗੁਰਬਾਣੀ ਦਰਜ ਹੋਵੇ ਉਗਨੀ ਪੇਂਟ ਕੀਤੀ ਜਾਂਦੀ ਹੈ ਜੀ ਤੇ ਉਹ ਮਿੱਟੀ ਚ ਨਹੀਂ ਦਬਾਈ ਜਾਂਦੀ ਨਾ ਉਹ ਪਾਣੀ ਦੇ ਵਿੱਚ ਜਿਹੜੀ ਹੈ ਜੀ ਉਹ ਛੱਡੀ ਜਾਂਦੀ ਹੈ ਤੇ ਇਹ ਇਹ ਵੱਡਾ ਇੱਕ ਸਵਾਲੀਆ ਨਿਸ਼ਾਨ ਮੇਰੇ ਵੀ ਦਿਲਚਸਾ ਤੁਹਾਡੇ ਸਾਰਿਆਂ ਦੇ ਦਿਲ ਦੇ ਵਿੱਚ ਹੈ ਪਰ ਸ਼ਾਇਦ ਇਹੀ ਕਾਰਨ ਹੈ ਕਿ ਐਫ ਆਈ ਆਰ ਹੋ ਗਈ ਹੈ ਉਹਦੀ ਇਨਵੈਸਟੀਗੇਸ਼ਨ ਹੋਏਗੀ ਕੱਲ ਵੀ ਇੱਕ ਵੱਡੀ ਟੀਮ ਜਿਹੜੀ ਹੈ ਸਿੱਖ ਸਮਾਜ ਨਾਲ ਸੰਬੰਧਿਤ ਉਹ ਪੰਜਾਬ ਯੂਨੀਵਰਸਿਟੀ ਪਟਿਆਲਾ ਆਈ ਹੋਈ ਸੀਗੀ ਤੇ ਉਹ ਤਹਿਕੀਕਤ ਸਾਰੀ ਕਰ ਰਹੀ ਹੈ ਐਫ ਆਈ ਆਰ ਹੋ ਗਈ ਹੈ ਉਸ ਤੋਂ ਬਾਅਦ ਜਿਹੜੀ ਅਗਲੀ ਕਾਨੂੰਨੀ ਕਾਰਵਾਈ ਹੈ ਉਹਦੇ ਮੁਤਾਬਿਕ ਹੋਏਗਾ ਪਰ ਭਾਈ ਕਾਨ ਸਿੰਘ ਨਾਬਾ ਹੋਰਾਂ ਨੂੰ ਹ ਅ ਹਮੇਸ਼ਾ ਜਿਉਂਦੇ ਰੱਖਣ ਲਈ ਮਹਾਨ ਕੋਸ਼ ਦਾ ਜਿਉਂਦਾ ਰਹਿਣਾ ਵੀ ਉਹਨਾਂ ਦੀ ਜ਼ਰੂਰੀ ਹੈ ਕਿਉਂਕਿ ਉਹਦੇ ਵਿੱਚ ਜੋ ਵੀ ਹੈ ਸ਼ਾਇਦ ਦੁਨੀਆਂ ਤੇ ਹੋਰ ਕਿਤੇ ਨਹੀਂ ਹੈ ਜੋ ਨਾਬਾ ਦੇ ਭਾਈ ਕਾਨ ਸਿੰਘ ਨਾਬਾ ਜੀ ਨੇ ਜੋ ਮਹਾਨ ਕੋਸ਼ ਦੇ ਰੂਪ ਦੇ ਵਿੱਚ ਸਾਨੂੰ ਦਿੱਤਾ ਜੀ ਸਭ ਤੋਂ ਪਹਿਲਾਂ ਭਾਈ ਕਾਨ ਸਿੰਘ ਨਾਬਾ ਜੀ ਦੇ ਜੋ ਗੁਰਸ਼ਬਦ ਰਤਨਾਕਰ ਮਹਾਨ ਕੋਸ਼ ਦੇ ਰਚయిత ਹਨ ਸਾਡੇ ਵੱਡੇ ਵਿਦਵਾਨ ਉਹਨਾਂ ਦੇ 164ਵੇਂ ਜਨਮ ਦਿਨ ਉੱਪਰ ਮੈਂ ਸਭ ਤੋਂ ਪਹਿਲਾਂ ਨਾਬਨਵਾਸੀਆਂ ਨੂੰ ਇਲਾਕਾ ਨਿਵਾਸੀਆਂ ਨੂੰ ਤੇ ਸਮੁੱਚੇ ਪੰਜਾਬੀਆਂ ਨੂੰ ਸਿੱਖ ਧਰਮ ਦੇ ਸਭ ਅਨਿਆਈਆਂ ਨੂੰ ਲੇਖਕਾਂ ਨੂੰ ਸਹਿਯੋਕਕਾਰਾਂ ਨੂੰ ਸਭ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ। ਪਰ ਅੱਜ ਦੇ ਇਸ ਮੌਕੇ ਤੇ ਬੜੀ ਇੱਕ ਮੰਦਭਾਗੀ ਘਟਨਾ ਵਾਪਰੀ ਹੈ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿਖੇ। ਸੋ ਅਸੀਂ ਨਾਬੇ ਦੀਆਂ ਸਸ ਕਿਉਂਕਿ ਨਾਬੇ ਦੀਆਂ ਸਾਰੀਆਂ ਸੰਸਥਾਵਾਂਾਂ ਦੀ ਅਸੀਂ ਜੁੜੇ ਹੋਇਆ ਚਾਹੇ ਉਹ ਭਾਈਕਣ ਸਿੰਘ ਨਾਬਾ ਰਤਨਾ ਵਿਚਾਰ ਮੰਚਾ ਉਹਦਾ ਮੈਂ ਮੁਖ ਸੇਵਾਦਾਰ ਹਾਂ। ਪਾਈਕਾਨ ਸਿੰਘ ਨਾਬਾ ਜ਼ਿਲ੍ਹਾ ਲਾਇਬ੍ਰੇਰੀ ਪ੍ਰਬੰਧਕ ਕਮੇਟੀ ਸਾਰਿਆਂ ਦੇ ਵਿੱਚ ਇਸ ਗੱਲ ਦਾ ਬਹੁਤ ਵੱਡਾ ਰੋਸ ਹੈ ਨਾਬੇ ਦੇ ਵਿੱਚ ਕਿ ਇਹ ਕੀ ਇਹ ਘਟਨਾ ਕਿਉਂ ਵਾਪਰੀ ਤੇ ਕਿਉਂ ਇਸ ਤਰ੍ਹਾਂ ਵਾਪਰਨ ਦਿੱਤੀ ਗਈ ਸੋ ਵਾਈਸ ਚਾਂਸਲਰ ਸਾਹਿਬ ਕਹਿ ਰਹੇ ਨੇ ਕਿ ਬੜੀ ਗਲਤਫਹਿਮੀ ਦੇ ਵਿੱਚ ਇਹ ਘਟਨਾ ਵਾਪਰ ਗਈ ਇਹ ਕੋਈ ਗਲਤਫਹਿਮੀ ਚ ਜਾਣ ਬੁੱਝ ਕੇ ਇਹ ਸਾਰਾ ਕੁਝ ਸਾਨੂੰ ਲੱਗ ਰਿਹਾ ਕਿ ਹੋ ਰਿਹਾ ਤੇ ਗਲਤਫਹਿਮੀ ਕੋਈ ਨਹੀਂ ਹੈ ਕਿ ਕਿਸੇ ਤਰ੍ਹਾਂ ਦੀ ਵੀ ਜਿਹੜੀਆਂ ਵੀ ਸੰਸਥਾਵਾਂ ਇਸ ਗੱਲ ਦੇ ਖਿਲਾਫ ਸੰਘਰਸ਼ ਕਰ ਰਹੀਆਂ ਨੇ ਉਹਨਾਂ ਦੇ ਨਾਲ ਅਸੀਂ ਖੜੀਆਂ ਨਾਬੇ ਵਾਸੀ ਦੀਆਂ ਨਾਬੇ ਦੀਆਂ ਸਾਰੀਆਂ ਸੰਸਥਾਵਾਂ ਤੇ ਮੈਂ ਕਿਉਂਕਿ ਐਮਐਲਏ ਸਾਹਿਬ ਵੀ ਨਾਬੇ ਤੋਂ ਦੇਮਾਨ ਦੀ ਨਾਬੇ ਤੋਂ ਜਿੱਤੇ ਹੋਏ ਨੇ ਭਾਈ ਕਾਂਤ ਸਿੰਘ ਨਾਬਾ ਦੇ ਸ਼ਹਿਰ ਦੇ ਵਿੱਚੋਂ ਜਿੱਤੇ ਹੋਏ ਨੇ ਇੱਥੋਂ ਦੇ ਨੁਮਾਇੰਦੇ ਨੇ ਤੇ ਧਰਮੀ ਰਾਜਿਆਂ ਦਾ ਸ਼ਹਿਰ ਹੈ ਇਹ ਸਾਡਾ ਤੇ ਇਹਨਾਂ ਨੂੰ ਵੀ ਮੈਂ ਬੇਨਤੀ ਕਰਦਾ ਕਿ ਸਰਕਾਰ ਦੇ ਵਿੱਚ ਜੋ ਆਪਣਾ ਰਸੂਕ ਵਰਤ ਕੇ ਜੋ ਦੋਸ਼ੀ ਨੇ ਉਹਨਾਂ ਦੇ ਖਿਲਾਫ ਕੋਈ ਵੱਧ ਤੋਂ ਵੱਧ ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਵੇ ਕਿਉਂਕਿ ਬੜਾ ਘਣਾਉਣੇ ਇੱਕ ਐਡੇ ਵੱਡੇ ਗ੍ਰੰਥ ਨੂੰ ਤੁਸੀਂ ਪਾਣੀ ਛੱਡ ਕੇ ਜਾਂ ਦਫਨ ਕਰ ਦੇਣਾ ਕੋਈ ਪੱਟ ਕੇ ਤੇ ਇਹਦਾ ਸਾਰੇ ਪੰਜਾਬ ਚ ਕੀ ਸਾਰੇ ਪਾਸੇ ਬੜਾ ਇਹ ਇਹਦੇ ਖਿਲਾਫ ਸੰਘਰਸ਼ ਚੱਲ ਰਿਹਾ ਸੋ ਮੈਂ ਜਿੱਥੇ ਅੱਜ ਦੇ ਦਿਨ ਬਹੁਤ ਖੁਸ਼ ਹਾਂ ਕਿਉਂਕਿ ਭਾਈ ਸਾਹਿਬ ਦਾ 164ਵਾਂ ਜਨਮ ਦਿਨ ਹੈ ਤੇ ਉੱਥੇ ਇਸ ਗੱਲੋਂ ਬਹੁਤ ਉਦਾਸ ਵੀ ਹਾਂ ਸੋ ਮੈਂ ਨਾਭੇ ਦੀਆਂ ਸਾਰੀਆਂ ਇਹ ਸਾਇਤਿਕ ਸੱਭਿਆਚਾਰਕ ਧਾਰਮਿਕ ਸੰਸਥਾਵਾਂ ਵਿਦਿਕ ਸੰਸਥਾਵਾਂ ਸਾਰੀਆਂ ਵੱਲੋਂ ਇਸ ਗੱਲ ਦੀ ਜਿੱਥੇ ਨਖੇਦੀ ਕਰਦਾ ਉੱਥੇ ਮੈਂ ਭਾਈ ਸਾਹਿਬ ਦੇ 164ਵੇਂ ਜਨਮ ਦਿਨ ਦੇ ਉੱਪਰ ਸਮੁੱਚੀ ਸੰਗਤ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਥੈਂਕ ਯੂ ਅੱਜ 164 ਜਨਮ ਦਿਨ ਤੇ ਆਪ ਜੀ ਕੀ ਕਹੋਗੇ ਮੈਂ ਤਾਂ ਇਹ ਕਹੂੰਗਾ ਜੀ ਕਿ ਅੱਜ ਭਾਈ ਸਾਹਿਬ ਦਾ 165ਵਾਂ ਜਨਮ ਦਿਨ ਹੈ ਔਰ ਬੜੀ ਅੱਛੀ ਗੱਲ ਹੈ ਕਿ 164 ਸਾਲ ਬਾਅਦ ਵੀ ਲੋਕ ਉਹਨਾਂ ਨੂੰ ਯਾਦ ਰੱਖਦੇ ਨੇ 90 ਸ਼ਹਿਰ ਦੀ ਬਿਲਟ ਪਾਰਟਿਸਪੇਸ਼ਨ ਹੈ ਨਹੀਂ ਤਾਂ ਵਰਨਾ ਇਹੀ ਹੁੰਦਾ ਵੀ ਬੰਦਾ ਕੁਝ ਸਾਲ ਬਾਅਦ ਫਿਰ ਜਾਂਦਾ ਪਰ ਮਨਾਉਂਦੇ ਨੇ ਹਰ ਸਾਲ ਮਨਾਉਂਦੇ ਨੇ ਔਰ ਮੈਂ ਬੜਾ ਖੁਸ਼ ਹਾਂ ਕਿ ਸਾਰੇ ਲੋਕਾਂ ਦਾ ਜਿਹੜੇ ਉਰੇ ਆਏ ਤੇ ਨਾਬੇ ਸ਼ਹਿਰ ਦੇ ਵਿਦਵਾਨ ਸੀ ਉਹ ਕਟਿਆਲੇ ਯੂਨੀਵਰਸਿਟੀ ਯੂਨੀਵਰਸਿਟੀ ਦੇ ਵਿੱਚ ਜਿਹੜਾ ਲਿਟਰਰੀ ਕਾਲੀਆਰਟੀ ਹੈ ਇਹ ਮਿਸਰ ਵਰਗੀ ਜਦਾ ਤਾ ਫਲਾਣ ਦੀ ਤਸੀਹਾ ਜੀ ਇਸ ਤਰ੍ਹਾਂ ਜੀ ਕਿ ਜਦੋਂ ਇਹ ਮਹਾਨ ਕੋਸ਼ ਛਾਪਿਆ ਯੂਨੀਵਰਸਿਟੀ ਨੇ ਇਹਦੇ ਵਿੱਚ ਕੁਝ ਗਲਤੀਆਂ ਪਾਈਆਂ ਗਈਆਂ ਇੱਕ ਕਮੇਟੀ ਬੈਠੀ ਉਹਨਾਂ ਨੇ ਇਹਦਾ ਇਹ ਵਿਚਾਰ ਸੀ ਵੀ ਇਸ ਨੂੰ ਡਿਸਟਰੋਏ ਕਰ ਦੇਣਾ ਚਾਹੀਦਾ ਵੀ ਇਸ ਦਾ ਕੁਝ ਨਹੀਂ ਹੋ ਸਕਦਾ ਵੀ ਗਲਤੀਆਂ ਬਹੁਤ ਜ਼ਿਆਦਾ ਨਹੀਂ ਸੋ ਇਹ ਹਰ ਨਾਲ ਫਿਰ ਜਿਹੜੀ ਸਰਕਾਰ ਹੈ ਹੁਣ ਆਮ ਆਦਮੀ ਪਾਰਟੀ ਦੀ ਉਹਨਾਂ ਨੇ ਹੁਕਮ ਦੇ ਕੇ ਇਸ ਨੂੰ ਡਿਸਟਰੋਏ ਕਰਨ ਦਾ ਹੁਕਮ ਦਿੱਤਾ ਯੂਨੀਵਰਸਿਟੀ ਨੇ ਜੋ ਤਰੀਕਾ ਕੀਤਾ ਉਹ ਥੋੜਾ ਜਿਹਾ ਗਲਤ ਸੀ ਹੋਰ ਬਹੁਤ ਜ਼ਿਆਦਾ ਅچھے ਤਰੀਕੇ ਸੀ ਕਿ ਇਸ ਨੂੰ ਡਿਸਟਰੋਏ ਕਰਨ ਦੇ ਤੇ ਉਸ ਗਲਤ ਇਹਨਾਂ ਦੇ ਐਫ ਆਈ ਆਰ ਵੀ ਦਰਜ ਹੋ ਗਈ ਹੈ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਬਾਕੀ ਦੇਖੋ ਜੀ ਇਨਕੁਆਰੀ ਕੀ ਕਹਿੰਦੀ ਹੈ ਵੀ ਕਿਹੜਾ ਇਹ ਚ ਬਲੇਮ ਵਧੀਆ ਜਿਹਨੂੰ ਇਹਦੇ ਦੋਸ਼ੀ ਰੱਖਿਆ ਜਾਵੇ